ਲਓ ਦੋਸਤੋ, ਮਾਲਵੇ ਦੇ ਵਿੱਚ ਘੁੰਮ ਰਹੇ ਆ, ਹਠੂਰ ਪਿੰਡ ਵਾ ਤੇ ਗੱਲ ਬਹੁਤ ਵਧੀਆ ਲੱਗਦਾ। ਜਿਹੜਾ ਸੱਥਾਂ ਬਹੁਤ ਬਜ਼ੁਰਗ ਬੈਠੇ ਆ, ਪੁਰਾਣੇ ਬਜ਼ੁਰਗ ਦਬਾਬੇ ਵਿੱਚ, ਇਹ ਰੌਣਕ ਤਾਂ ਸਾਨੂੰ ਲੱਭੀ ਨਹੀਂ ਅੱਜ ਤੱਕ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਤੁਹਾਡਾ ਏਰੀਆ ਘੁੰਮਣ ਆਏ ਆ ਜੀ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ।
ਹਾਂਜੀ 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 ਹਾਂਜੀ
ਸਾਨੂੰ ਪਤਾ ਲੱਗਾ ਸੀ ਇਸ ਪਿੰਡ ਬਾਰੇ, ਹਠੂਰ ਬਾਰੇ, ਕਿ ਬਹੁਤ ਪੁਰਾਣਾ ਪਿੰਡ ਆ ਤੇ ਰਾਜਾ ਜਨਕ ਜੀ ਦੀ ਵੀ ਇੱਥੇ ਦੀ ਹਿਸਟਰੀ ਹੈਗੀ ਆ।
ਹਾਂਜੀ ਹਾਂਜੀ ਪੁਰਾਣਾ ਇੱਥੇ ਰਾਜਧਾਨੀ ਦੱਸਦੇ ਆ।
ਅੱਛਾ ਜੀ, ਇਹ ਕੀ ਸਟੋਰੀ ਆ ਇਸ ਪਿੰਡ ਦੀ ਜੀ, ਹਠੂਰ ਦੀ ਜੀ?
ਇਹ ਇੱਕ ਤਾਂ ਸੱਤ ਵਾਰੀ ਇਹ ਢਹਿ ਕੇ
ਅੱਛਾ ਜੀ।
ਅੱਠਵੀਂ ਵਾਰੀ ਵਸਿਆ ਹੁਣ।
ਬਾਬਾ ਜੀ, ਇੱਕ ਤਾਂ ਢਹਿਆ, ਇੱਕ ਦਫਨ ਹੋਇਆ ਕਿ ਢਹਿਆ?
ਢਿਆ ਦਫ ਦਫਨ ਵੀ ਹੋ ਗਿਆ।
ਅੱਛਾ, ਦਫਨ ਹੋ ਕੇ ਕਹਿੰਦੇ ਧਰਤੀ ਘੁੰਮ ਜਾਂਦੀ ਸੀ ਇਦਾਂ।
ਜਿਵੇਂ ਜਿਵੇਂ ਦੇਖੋ ਆਹ ਸਾਡਾ ਪਿੰਡ ਥੇਹ ਤੇ ਹੀ ਹੈ, ਇਹ ਢਹਿ ਕੇ ਹੀ ਉੱਤੇ ਵਸਿਆ ਪਿਆ।
ਅੱਛਾ ਜੀ, ਠੀਕ ਆ।
ਉਹ ਪਾਸੇ ਪਿੰਡ ਥੇ ਪਿਆ ਸੀ, ਉਹਦੇ ਤੇ ਲੋਕਾਂ ਨੇ ਘਰ ਪਾ ਲਏ। ਉਹ ਬਹੁਤ ਵਧੀਆ ਯਾਦਗਾਰ ਸੀ ਸਾਡੇ ਪੁਰਾਣੇ ਪੁਰਾਣੀ ਜਿਵੇਂ ਚੀਜ਼ ਹੁੰਦੀ ਹੈ ਕੋਈ ਸਾਂਭਣ ਵਾਲੀ, ਵਿਰਾਸਤ ਸੀ ਪਿੰਡ ਦੀ, ਅਤੇ ਉਹ ਸਾਡੇ ਸਰਪੰਚ ਸਾਹਿਬ ਨੇ ਉਹਦੇ 'ਤੇ ਘਰ ਪਵਾ ਤੇ,
ਅੱਛਾ ਜੀ, ਠੀਕ ਆ, ਵਿਰਾਸਤ ਸੀ। ਅੱਛਾ ਜੀ,
ਅਤੇ ਉਹ ਸਾਡੀ ਜਾਣੀ ਉਹ ਢੱਕ ਢੱਕਤਾ ਸਾਰਾ ਉੱਥੇ।
ਅੱਛਾ ਜੀ।
ਅਤੇ ਉੱਥੇ ਪੁਰਾਣੇ ਸਿੱਕੇ ਨਿਕਲਦੇ ਸੀ ਜਦੋਂ ਮੀਂਹ ਪੈਂਦਾ ਸੀ,
ਇਹ ਸੋਨੇ ਦੇ ਚਾਂਦੀ ਦੇ ਜੀ?
ਤਾਂਬੇ ਦੇ ਤਾਂਬੇ ਦੇ ਸਿੱਕੇ ਨਿਕਲਦੇ ਸੀ ਜਦੋਂ ਮੀਂਹ ਪੈਂਦਾ ਸੀ ਅਤੇ ਘਲਣਾ ਪੈਂਦੀਆਂ ਸੀ, ਜਦੋਂ ਮਿੱਟੀ ਮਿੱਟੀ ਖਰ ਜਾਂਦੀ ਸੀ ਫਿਰ ਉਹ ਸਿੱਕੇ ਨਿਕਲਦੇ ਸੀ।
ਤਾਂਬੇ ਦੇ। ਅੱਛਾ ਜੀ, ਠੀਕ ਆ, ਠੀਕ ਹੈ ਜੀ।
ਹਾਂ, ਆਪਣਾ ਇਹਦੇ ਵਿੱਚ
ਤੇ ਬਾਬਾ ਜੀ, ਉਹ ਸਿੱਕੇ ਫੇਰ ਆਪਾਂ ਕਹਿ ਸਕਦੇ ਹਾਂ ਰਾਜਾ ਜਨਕ ਦੇ ਟਾਈਮ ਦੇ ਹੋਣਗੇ ਜੀ ਉਹ ਵੀ? ਰਾਜਾ ਤਾਂ ਉਹੀ ਹੋਏ ਇੱਥੇ ਫਿਰ।
ਹਾਂ ਉਹੀ ਹੋਇਆ, ਉਹ ਕਹਿ ਸਕਦੇ ਹਾਂ। ਜਾਂ ਜਾਂ ਜਿਵੇਂ ਵੀ ਜਿਵੇਂ ਹੁਣ ਆਪਣੇ ਰੁਪਈਏ ਚੱਲਦੇ ਸੀ ਪਹਿਲਾਂ, ਹੁਣ ਪੈਸੇ ਚੱਲਦੇ ਸੀ, ਆਨੀ ਚੁਆਨੀ ਚੱਲਦੀਆਂ ਸੀ, ਜਿਵੇਂ ਉਵੇਂ ਲੋਕਾਂ ਦੇ ਚੱਲਦੇ ਹੋਣ।
ਠੀਕ ਆ। ਅੱਛਾ ਜੀ,
ਕੁਛ ਇੱਟਾਂ 'ਤੇ ਅਰਬੀ ਭਾਸ਼ਾ ਜਾਂ ਸੰਸਕ੍ਰਿਤ ਕੋਈ ਲਿਖਿਆ ਹੁੰਦਾ ਸੀ, ਕੋਈ ਪੜ੍ਹਿਆ ਨਹੀਂ ਸੀ ਵੀ ਕੀ ਆ।
ਠੀਕ ਆ ਜੀ।
ਇੱਕ ਸਾਡੇ ਇੱਥੇ ਉੱਧਰ ਪੁਰਾਣਾ ਖੂਹ ਆ, ਉਹਦੇ ਵਿੱਚ ਲਿਖਿਆ ਹੋਇਆ, ਉਸ ਪੜ੍ਹਾਈ ਦਾ ਪਤਾ ਨਹੀਂ ਲੱਗਦਾ, ਬਹੁਤ ਪੁਰਾਣਾ ਉਹ ਖੂਹ,
ਅੱਛਾ ਜੀ, ਅੱਛਾ ਜੀ। ਉਹ ਕਹਿੰਦੇ ਘਰ ਵਾਲੇ ਜਾਣ ਦਿੰਦੇ ਨਹੀਂ ਸ਼ਾਇਦ, ਹਨਾ?
ਜਾਣ ਨਹੀਂ ਦਿੰਦੇ। ਅੱਗੇ ਤਾਂ ਵਿਹਲਾ ਪਿਆ ਹੁੰਦਾ ਸੀ।
ਠੀਕ ਆ ਜੀ,
ਅਤੇ ਇੱਕ ਇੱਥੇ ਰਾ ਫਰੋਜ਼ ਦਾ ਮਕਬਰਾ, ਉਹ ਵੀ ਬਹੁਤ ਪੁਰਾਣਾ ਹੈ।
ਉਹ ਵੀ ਪੁਰਾਣਾ ਹੈ ਜਿੱਥੋਂ ਇੱਟ ਜਾਂਦੀ ਹੈ ਨਾ ਜੀ।
ਹਾਂ, ਬਹੁਤ ਪੁਰਾਣਾ, ਰਾਏ ਫਰੋਜ਼।
ਅੱਛਾ ਜੀ,
ਅਤੇ ਬਾਕੀ ਆਹ ਸਾਰਾ ਪਿੰਡ ਥੇਹ 'ਤੇ ਵਸਿਆ ਹੋਇਆ।
ਠੀਕ ਹੈ ਜੀ।
ਅਤੇ ਦੱਸਦੇ ਆ ਵੀ ਸੱਤ ਵਾਰੀ ਢਹਿ ਕੇ ਅੱਠਵੀਂ ਵਾਰੀ ਵਸਿਆ ਇਹ ਹਠੂਰ, ਤਾਂ ਹੀ ਹਠੂਰ ਪਿੰਡ ਨਾਂ ਹਠੂਰ ਰੱਖਤਾ।
ਹਠੂਰ ਪਿੰਡ ਰੱਖਣਾ ਯਾਰ,
ਤਾਂ ਹੀ ਹਠੂਰ ਰੱਖਤਾ।
ਹਾਂ,
ਮਤਲਬ ਰਾਜਾ ਜਨਕ ਜੀ ਦੀ ਵੀ ਹਿਸਟਰੀ ਹੈਗੀ ਆ ਤੇ ਉਹਨਾਂ ਦੇ ਉਹਨਾਂ ਦਾ ਉਹਨਾਂ ਵੱਲੋਂ ਹੀ ਹਨਾ ਜੀ ਪੁਰਾਣਾ ਆ।
ਹਿਸਟਰੀ ਹੈਗੀ ਹੈ। ਹਾਂਜੀ ਹਾਂ, ਹਾਂਜੀ ਹਾਂਜੀ ਪੁਰਾਣਾ।
ਇਹ ਪੰਜ ਸਾਲ, ਪੰਜ ਹਜ਼ਾਰ ਸਾਲ ਤਾਂ ਹੋ ਗਏ ਜੀ ਪਿੰਡ ਨੂੰ, ਪੁਰਾਣਾ ਆ ਹਨਾ ਜੀ।
ਹਾਂਜੀ ਹਾਂਜੀ ਜੀ। ਬੁਲਾਇਆ ਨਹੀਂ ਉਹਨੂੰ ਭਗਵੰਤ ਨੂੰ?
ਠੀਕ ਹੈ ਜੀ।
ਭਗਵੰਤ ਨੂੰ
ਉਹਦਾ ਫੋਨ ਨਹੀਂ ਲੱਗਿਆ।
ਉਹਨਾਂ ਕੋਲ ਜ਼ਿਆਦਾ ਜਾਣੀ ਹਿਸਟਰੀ ਆ, ਉਹਦੇ ਕੋਲੇ ਕਿਤਾਬ ਵੀ ਬਣਾਈ ਆ ਉਹਨਾਂ ਨੇ।
ਕਿਤਾਬ ਵੀ ਮੇਰਾ ਖਿਆਲ ਵੀ।
ਅੱਛਾ ਜੀ।
ਹੂੰ।
ਦੋਸਤੋ, ਇਹ ਸੱਥ ਵਾ ਜੀ, ਦੇਖੋ ਕਿੰਨੀ ਵਧੀਆ ਬਜ਼ੁਰਗਾਂ ਦੀ ਆ। ਤੇ ਆਪਾਂ ਚੱਲਦੇ ਹਾਂ ਅੱਗੇ, ਬਾਕੀ ਹੋਰ ਜੇ ਕੋਈ ਜਾਣਕਾਰੀ ਮਿਲਦੀ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ।
ਜੀ ਬਾਬਾ ਜੀ।
ਜਿਹੜਾ ਸਾਡੇ ਪਿੰਡ ਦੀ ਸ਼ੁਰੂਆਤ ਆ ਨਾ, ਉਹ ਮੰਝ ਰਾਜਪੂਤਾਂ ਤੋਂ ਹੋਈ ਦੱਸਦੇ ਆ।
ਹਾਂਜੀ,
ਜਿਹੜਾ ਕਰਮ ਸਿੰਘ ਹਿਸਟੋਰੀਅਨ, ਉਹਦੇ ਕਹਿਣ ਮੁਤਾਬਕ ਉਹ ਕਹਿੰਦਾ ਵੀ ਪਹਿਲਾਂ ਸ਼ੇਖੂ ਜਾਜੂ ਸੀਗਾ, ਜਿਹਨੇ ਹਠੂਰ ਦੀ ਮੋੜੀ ਗੱਡੀ ਸੀ ਜਾਂ ਨਿਉ ਰੱਖੀ ਸੀਗੀ।
ਅੱਛਾ, ਠੀਕ ਆ। ਅੱਛਾ ਜੀ। ਜੀ।
ਉਹ ਕਿਸੇ ਵੇਲੇ ਰਾਜਸਥਾਨ ਚੋਂ ਆਉਂਦੇ ਸੀ ਬੰਦੇ ਉਹ, ਤੇ ਉਦੋਂ ਜਿਹੜਾ ਸਤਲੁਜ ਦਰਿਆ ਹੈ ਨਾ, ਉਹ ਇੱਧਰ ਨਹੀਂ ਸੀਗਾ, ਇੱਧਰ ਸੀਗਾ ਪਿਛਲੇ ਪਾਸੇ ਬਰਨਾਲੇ ਦੇ ਨੇੜੇ ਤੇੜ ਦੀ ਵੀ।
ਠੀਕ ਆ।
ਜਿਹੜੇ ਉਹਦੇ ਬਾਕੀ ਭਰਾ ਸੀ ਉਹ ਮੁੜ ਜਾਂਦੇ ਸੀਗੇ, ਉਹ ਜਿਹੜਾ ਸ਼ੇਖੂ ਜਾਜੂ ਸੀ ਉਹ ਪੱਕਾ ਹੀ ਸਟੇ ਕਰ ਗਿਆ ਇੱਥੇ।
ਠੀਕ ਆ।
ਤੇ ਜਿਹੜਾ ਸਾਡਾ ਹੁਣ ਹਠੂਰ ਦਾ ਰੈਵਨਿਊ ਰਿਕਾਰਡ ਅਜੇ ਵੀ ਸਾਨੂੰ ਉੱਧਰੋਂ ਕਪੂਰਥਲੇ ਚੋਂ ਮਿਲਦਾ ਹੈ।
ਅੱਛਾ ਜੀ।
ਤੇ ਇਹ ਜਿਹੜਾ ਹਠੂਰ ਹੈ ਨਾ, ਕਿਸੇ ਵੇਲੇ ਕਪੂਰਥਲਾ ਰਿਆਸਤ ਦਾ ਹਿੱਸਾ ਸੀ।
ਹਿੱਸਾ ਸੀਗਾ, ਠੀਕ ਹੈ ਜੀ।
ਤੇ ਅੱਗੇ ਸਾਨੂੰ ਪਤਾ ਲੱਗਿਆ ਸੀ ਵੀ ਜਿਹੜਾ ਕਪੂਰਥਲੇ ਦਾ ਰਾਜਾ ਹੈ, ਉਹਦਾ ਘੋੜਿਆਂ ਦਾ ਤਬੇਲਾ ਵੀ ਸੀਗਾ ਇੱਥੇ।
ਠੀਕ ਆ।
ਸਾਡੇ ਪਿੰਡ ਦੇ ਵਿੱਚ ਕੁਛ ਘਰ ਆ ਨਾ, ਉਹ ਅਜੇ ਵੀ ਕਿਲ੍ਹੇ ਵਾਲੇ ਵੱਜਦੇ ਆ, ਉੱਥੇ ਉਹ ਕਿਲ੍ਹਾ ਸੀਗਾ।
ਅੱਛਾ ਜੀ।
ਇਸ ਤਰ੍ਹਾਂ ਜਾਣੀ ਹਠੂਰ ਕਾਫੀ ਪੁਰਾਣਾ। ਬਾਕੀ ਜੇ ਪਿਛਲੀ ਹਿਸਟਰੀ ਵੇਖੀਏ ਨਾ, ਇਹਦਾ ਸੰਬੰਧ ਕਿਵੇਂ ਨਾ ਕਿਵੇਂ ਜੈਨੀਆਂ ਦੇ ਨਾਲ ਵੀ ਜੁੜਦਾ।
ਅੱਛਾ ਜੀ।
ਕੋਈ ਜੈਨੀਆਂ ਦੇ ਕੋਈ ਸੀਗੇ ਪੁਰਾਣੇ, ਉਹਨਾਂ ਨੇ ਇੱਥੇ ਨਾ ਚਮਾਸਾ ਕੱਟਿਆ ਸੀਗਾ।
ਅੱਛਾ ਜੀ।
ਉਹ ਹੁਣ ਜ਼ਬਾਨੀ ਯਾਦ ਨਹੀਂ, ਜੇ ਕਿਤੇ ਪਹਿਲਾਂ ਆਪਣੀ ਗੱਲ ਹੋਈ ਹੁੰਦੀ ਨਾ, ਫਿਰ ਤਾਂ ਮੈਂ ਤੁਹਾਨੂੰ ਉਹ ਰਿਕਾਰਡ ਵੀ ਦੱਸ ਦਿੰਦਾ, ਕਿਉਂਕਿ ਮੈਨੂੰ ਕਿਸੇ ਨੇ ਭੇਜਿਆ ਸੀਗਾ WhatsApp 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੈਨੀਆਂ ਨਾਲ ਵੀ ਜੁੜਿਆ ਹੋਇਆ ਇਹ ਕਿਵੇਂ ਨਾ ਕਿਵੇਂ।
ਅੱਛਾ ਜੀ।
ਬਾਕੀ ਜਿਹੜੀ ਰਾਜਾ ਜਨਕ ਵਾਲੀ ਗੱਲ ਆ, ਉਹ ਮੈਨੂੰ ਤਾਂ ਨਹੀਂ ਲੱਗਦੀ ਵੀ ਰਾਜਾ ਜਨਕ ਕਿੱਥੇ ਤੇ ਹਠੂਰ ਕਿੱਥੇ, ਕੋਈ ਪੋਸੀਬਿਲਿਟੀ ਲੱਗਦੀ ਨਹੀਂ ਹੈ ਇਹਦੀ ਜੁੜਨ ਦੀ।
ਅੱਛਾ ਜੀ। ਅੱਛਾ ਜੀ।
ਤੇ ਇੱਕ ਉਹ ਜਿਹੜੀ ਕਰਮ ਸਿੰਘ ਹਿਸਟੋਰੀਅਨ ਆ ਨਾ, ਉਹ ਥੋੜ੍ਹਾ ਜਿਹਾ ਜ਼ਰੂਰ ਇਹਦਾ ਜ਼ਿਕਰ ਕਰਦਾ ਵੀ ਇਉਂ ਲੱਗਦਾ ਵੀ ਜਿਹੜੇ ਪਾਂਡਵ ਹੈ ਵੀ ਉਹ ਕਿਸੇ ਨਾ ਕਿਸੇ ਵੇਲੇ ਇਸ ਏਰੀਏ 'ਚ ਆਏ ਆ, ਤੇ ਉਹ ਕਹਿੰਦਾ ਵੀ ਹੋ ਸਕਦਾ ਵੀ ਹਠੂਰ ਵੀ ਆਏ ਹੋਣ, ਬਸ ਉਹ ਉਹਦਾ ਜ਼ਿਕਰ ਹੈਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਉਹ ਜ਼ਿਕਰ ਹੈਗਾ।
ਹਾਂ, ਬਸ ਇੰਨਾ ਕੁ ਪਤਾ। ਬਾਕੀ ਹੁਣ ਪਿੰਡ ਦੇ ਵਿੱਚੋਂ ਜਿਵੇਂ ਪੁਰਾਣਾ ਥੇ ਆ, ਲਗਭਗ ਚਾਲੀ ਏਕੜ ਦਾ ਸੀਗਾ, ਹੁਣ ਤਾਂ ਚਲੋ ਉਹ ਜਿਵੇਂ ਕਿਵੇਂ ਵੀ ਹੈਗਾ ਉਹਦੇ ਹਾਲਾਤ ਬਦਲ ਗਏ, ਉਹਦੇ ਲੋਕਾਂ ਨੇ ਘਰ ਘਰ ਪਾ ਲਿਆ।
ਹਾਂ ਬਾਬਾ ਜੀ, ਉੱਥੇ ਜਿਹੜਾ ਸੀ ਕਹਿੰਦੇ ਇਹ ਸੱਤ ਵਾਰੀ ਉੱਜੜਿਆ, ਅੱਠ ਵਾਰੀ ਪਿੰਡ ਉੱਜੜ ਗਿਆ ਨਾ।
ਨਹੀਂ, ਉਦੋਂ ਨਾ ਜਿਵੇਂ ਮੈਨੂੰ ਇਉਂ ਲੱਗਦਾ ਵੀ ਪਿੰਡ ਉਦੋਂ ਕੱਚੇ ਹੁੰਦੇ ਸੀਗੇ, ਜਦੋਂ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਹੋਣਗੀਆਂ ਉਹ ਘਰ ਢਹਿ ਜਾਂਦੇ ਹੋਣੇ, ਝੜੀ ਲੱਗਦੀ ਹੋਊਗੀ, ਮਗਰੋਂ ਥਾਂ ਉੱਚਾ ਹੋ ਜਾਂਦਾ ਹੋਊ, ਉਸੇ 'ਚ ਹੀ ਫੇਰ ਪਾ ਲੈਂਦੇ ਹੋਣੇ ਆ ਉਹ।
ਅੱਛਾ ਜੀ। ਠੀਕ ਆ। ਹਾਂ।
ਬਾਕੀ ਉਦੋਂ ਦਾ ਕੋਈ ਲਿਖਤੀ ਰਿਕਾਰਡ ਤਾਂ ਹੈ ਨਹੀਂ ਗਾ ਵੀ ਜੇ ਆਪਾਂ ਕਹੀਏ ਵੀ ਇਹਨੂੰ ਅੱਠ ਸਾਲ ਹੋ ਗਏ ਵੀ ਅੱਠ ਵਾਰ ਥੇ ਹੋਇਆ, ਸੌਰੀ।
ਨਹੀਂ,
ਜਿਹੜੇ ਭਗਵਾਨ ਸਿੰਘ ਲੱਭੇ ਸੀ ਜਿਹੜੇ ਆਪਣੇ ਇਹਦੇ ਵਿੱਚੋਂ ਪੁਰਾਣੇ।
ਸਿੱਕੇ ਜੇ।
ਹਾਂ, ਉਹ ਸਿੱਕੇ ਲੱਭੇ ਸੀਗੇ। ਇੱਕ ਵਾਰ ਨਾ ਸਾਡੇ ਕੋਈ ਸੀਗਾ ਕੋਈ ਬੰਦਾ, ਉਹ ਨਾ ਪੀ ਐਚ ਡੀ ਕਰ ਰਿਹਾ ਸੀਗਾ ਇਸ ਗੱਲ 'ਤੇ, ਉਦੋਂ ਮੇਰੇ ਕੋਲੇ ਆਏ ਸੀਗੇ।
ਅੱਛਾ ਜੀ।
ਮੈਨੂੰ ਹੁਣ ਉਹਦਾ ਨਾਂ ਭੁੱਲ ਗਿਆ ਕੀ ਆ, ਸਾਡੇ ਪਿੰਡ ਦੇ ਕਿਸੇ ਟੀਚਰ ਨੂੰ ਲੈ ਕੇ ਉਹਨਾਂ ਨੂੰ ਮੈਂ ਉਹ ਸਿੱਕੇ ਦਿਖਾਏ ਵੀ ਸੀਗੇ। ਆਪਦਾ ਮੇਰਾ ਇੰਟਰਸਟ ਹੋਣ ਕਰਕੇ ਨਾ ਉਹ ਸਿੱਕੇ ਸੁੱਕੇ ਮੈਂ ਇਕੱਠੇ ਕੀਤੇ ਸੀਗੇ।
ਹਾਂ।
ਮੈਨੂੰ ਐਂ ਲੱਗਦਾ ਵੀ ਜਿਹੜੇ ਉਹ ਸਿੱਕੇ ਸੀ ਨਾ, ਉਹ ਸਿੰਧ ਘਾਟੀ ਦੇ ਸਿੱਕਿਆਂ ਦੇ ਨਾਲ ਅਤੇ ਭਾਂਡਿਆਂ ਦੇ ਨਾਲ ਮਿਲਦੇ ਸੀਗੇ।
ਅੱਛਾ ਜੀ।
ਇੱਕ ਵਾਰੀ ਉੱਥੇ ਉੱਚਾ ਪਿੰਡ ਸੰਘੋਲਾ ਨਾ, ਉੱਥੇ ਬਣਿਆ ਮਿਊਜ਼ੀਅਮ, ਜਿਹੜੇ ਉੱਥੇ ਉਹਨਾਂ ਨੇ ਭਾਂਡੇ ਰੱਖੇ ਹੋਏ ਆ, ਚੱਪਣੀਆਂ ਚੁੱਪਣੀਆਂ ਜਿਹੀਆਂ ਰੱਖੀਆਂ, ਉਹ ਮੇਰੇ ਕੋਲੇ ਵੀ ਜਿਹੜੀ ਚੱਪਣੀ ਜਿਹੀ ਪਈ ਹੈ ਨਾ, ਬਿਲਕੁਲ ਉਹਦੇ ਨਾਲ ਦੀ ਹੈ।
ਬਿਲਕੁਲ ਜੀ। ਅੱਛਾ ਜੀ।
ਇਸ ਗੱਲ ਤੋਂ ਲੱਗਦਾ ਵੀ ਸਿੰਧ ਘਾਟੀ ਦਾ ਵੀ ਕੋਈ ਨਾ ਕੋਈ ਇਹਦੇ ਨਾਲ ਤਾਲੁਕ ਸੀਗਾ।
ਤਾਲਕ ਸੀਗਾ।
ਹਾਂ, ਜੇ ਤਾਂ ਇੱਥੇ ਕਿਤੇ ਖੋਜ ਕੀਤੀ ਜਾਂਦੀ, ਹੋ ਸਕਦਾ ਕੁਛ ਨਾ ਕੁਛ ਨਿਕਲ ਆਉਂਦਾ।
ਠੀਕ ਆ।
ਜਿਹੜਾ ਇਹ ਸਾਡਾ ਪਿੰਡ ਆ ਨਾ, ਇਹ ਇਤਿਹਾਸਕ ਮੈਪ 'ਤੇ ਆਉਣ ਵਾਲਾ ਸੀਗਾ, ਅਤੇ ਕੁਛ ਐਂ ਕਹਿ ਲਓ ਵੀ ਕੋਈ ਲੋਕਾਂ ਦਾ ਇੰਟਰਸਟ ਨਹੀਂ ਸੀ, ਲੋਕਾਂ ਨੂੰ ਜਾਣਕਾਰੀ ਹੈ ਨਹੀਂ ਸੀਗੀ, ਅਤੇ ਐਂ ਵਿੱਚ ਹੀ ਦੱਬਿਆ ਦੁੱਬਿਆ ਗਿਆ ਸਾਰਾ ਕੁਛ।
ਅੱਛਾ ਜੀ।
ਜਦੋਂ ਅੱਗੇ ਮੀਂਹ ਪੈਂਦਾ ਸੀ ਨਾ, ਜਿਹੜਾ ਥੇ ਆ, ਜਦੋਂ ਉੱਥੇ ਲੋਕ ਪਸ਼ੂ ਚਾਰਨ ਜਾਂਦੇ ਸੀਗੇ ਤੇ ਉੱਥੇ ਉਹਨਾਂ ਨੂੰ ਸਿੱਕੇ ਸੁੱਕੇ ਮਿਲਦੇ ਸੀਗੇ, ਉਹ ਸਿੱਕੇ ਫਿਰ ਲੋਕ ਇਕੱਠੇ ਕਰੀ ਰੱਖਦੇ ਸੀਗੇ।
ਹਾਂਜੀ। ਅੱਛਾ ਜੀ।
ਇੱਥੇ ਇੱਕ ਸਾਡੇ ਪਿੰਡ ਬਾਗੀ ਹੁੰਦਾ ਸੀਗਾ ਮੇਹਰ ਸਿੰਘ, ਉਹਨੇ ਵੀ ਕੇਰਾਂ ਮੈਨੂੰ ਕੁਛ ਸਿੱਕੇ ਦਿੱਤੇ ਸੀਗੇ, ਉਹ ਮੇਰੇ ਕੋਲ ਸ਼ਾਇਦ ਘਰੇ ਪਏ ਆ ਉਹ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਯਾਨੀ ਇੰਨਾ ਕੁ ਮੈਨੂੰ ਮਾੜਾ ਮੋਟਾ ਪਤਾ ਹਠੂਰ ਬਾਰੇ ਜਿੰਨਾ ਕੁ ਹੈਗਾ।
ਠੀਕ ਹੈ ਜੀ। ਮਤਲਬ ਹਠੂਰ ਬਹੁਤ ਹਿਸਟਰੀ ਇਕੱਠੀ ਕਰੀ ਬੈਠਾ, ਮਤਲਬ ਨਾਂ ਸਾਹਮਣੇ ਆਉਣਾ ਚਾਹੀਦਾ ਸੀ ਹਠੂਰ ਦਾ ਨਾ ਜੀ, ਕਿ ਜਿਸ ਹਿਸਾਬ ਨਾਲ ਪਿੰਡ ਵਾ, ਪਿੰਡ ਦੀ ਸੀਕ ਆ, ਬਹੁਤ ਵਧੀਆ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ,
ਕਿਉਂਕਿ ਅਸੀਂ ਇੱਥੋਂ ਨਹੀਂ, ਅਸੀਂ ਮੋਗੇ ਤੋਂ ਸੁਣਦੇ ਆਏ ਇਹਦੇ ਬਾਰੇ ਹਨਾ, ਕਿ ਤੁਸੀਂ ਹਠੂਰ ਚੱਲ ਜਾਓ, ਹਠੂਰ ਬਹੁਤ ਇਤਿਹਾਸ ਵਾ ਨਾ, ਕਿ ਮਤਲਬ ਵਾਂਝੇ ਰਹਿ ਗਏ।
ਠੀਕ ਹੈ। ਹਾਂ ਹਾਂ ਹਾਂ।
ਜੇ ਤੁਸੀਂ ਸਿੱਖਿਆ ਤੋਂ ਕਹਿ ਲਓ, ਕਿਸੇ ਨੂੰ ਨੌਲੇਜ ਨਹੀਂ ਸੀਗੀ।
ਦੇਖਿਆ ਉਹ ਨਾ, ਜੇ ਜੇ ਜੈਨੀਆਂ ਦੇ ਕੋਈ ਇੱਥੇ ਕੋਈ ਜਿਹੜੇ ਕੋਈ ਹੋਣਗੇ ਉਹਨਾਂ ਦੇ ਵੀ ਧਾਰਮਿਕ ਨੇਤਾ, ਜੇ ਉਹ ਇੱਥੇ ਚਮਾਸਾ ਕੱਟਣ ਆਏ ਆ ਤਾਂ ਉਸ ਵੇਲੇ ਠੂਰ ਕਿਸੇ ਗਿਣਤੀ 'ਚ ਹੋਊਗਾ ਤਾਂ ਹੀ ਹੈ ਨਾ।
ਹਾਂਜੀ। ਜੀ। ਗਿਣਤੀ 'ਚ ਹੋਊਗਾ, ਬਿਲਕੁਲ ਜੀ।
ਇੱਕ ਹੁਣ ਜਿਹੜਾ ਪੰਜਾਬੀ ਲਿਪੀ ਦਾ ਇਤਿਹਾਸ ਹੈ, ਉਹਦੇ ਵਿੱਚ ਠੂਰ ਦਾ ਬਹੁਤ ਵੱਡਾ ਨਾਂ ਆ।
ਹਾਂਜੀ। ਅੱਛਾ ਜੀ।
ਇੱਕ ਡਾਕਟਰ ਜੀ ਵੀ ਸਿੰਘ ਹੋਇਆ, ਉਹਨੇ ਜਿਹੜਾ ਪੰਜਾਬੀ ਲਿਪੀ ਦਾ ਇਤਿਹਾਸ ਲਿਖਿਆ, ਉਹਦੇ ਵਿੱਚ ਉਹ ਠੂਰ ਦਾ ਜ਼ਿਕਰ ਕਰਦਾ ਵੀ ਇੱਥੇ ਇੱਕ ਖੂਹ ਦੇ ਵਿੱਚ ਮੈਂ ਵੇਖਿਆ ਵੀ ਉੱਥੇ ਪਲੇਟਾਂ ਲੱਗੀਆਂ ਹੋਈਆਂ, ਉਹ ਪਲੇਟਾਂ ਦੇ ਜਿਹੜੇ ਪੰਜਾਬੀ ਦੇ ਅੱਖਰ ਆ ਉਹ ਉਸ ਵੇਲੇ ਦਾ ਜਦੋਂ ਪੰਜਾਬੀ ਲਿਪੀ ਦਾ ਵਿਕਾਸ ਹੋ ਰਿਹਾ ਸੀਗਾ।
ਹਾਂਜੀ। ਅੱਛਾ ਜੀ।
ਉਹ ਕਿਤਾਬ ਉਹਦੀ ਪੰਜਾਬੀ ਯੂਨੀਵਰਸਿਟੀ ਦੀ ਆ ਤੇ ਸ਼ਾਇਦ ਮੇਰੇ ਕੋਲੇ ਪਈ ਵੀ ਆ ਉਹ, ਡਾਕਟਰ ਜੀ ਵੀ ਸਿੰਘ ਦੀ ਲਿਖੀ ਹੋਈ।
ਅੱਛਾ ਜੀ। ਅੱਛਾ ਜੀ।
ਉਹ ਜਿਹੜਾ ਜੀ ਵੀ ਸਿੰਘ ਆ ਨਾ, ਉਹ ਵਿਚਾਰਾ ਜੰਮੂ ਤੋਂ ਚੱਲ ਕੇ ਆਇਆ, ਹੌਲੀ ਹੌਲੀ ਕਿਤੇ ਟ੍ਰੇਨ ਤੇ ਕਿਤੇ ਬੱਸਾਂ ਬੁੱਸਾਂ ਤੇ ਉਹ ਠੂਰ ਪਹੁੰਚਿਆ ਆ ਕੇ।
ਹਾਂਜੀ।
ਫਿਰ ਉਹਨੇ ਇੱਥੇ ਲੋਕਾਂ ਨੂੰ ਲੈ ਕੇ ਤੇ ਉਹਨਾਂ ਨੇ ਲੋਕਾਂ ਨੂੰ ਉਹਨੂੰ ਪੀੜ੍ਹੀ 'ਤੇ ਬੰਨ੍ਹ ਕੇ ਬਹਾਇਆ ਤੇ ਵਿੱਚ ਡੂੰਘਾ ਗਿਆ ਡੂੰਘਾ, ਫਿਰ ਉਹਨੇ ਜਿਹੜੀਆਂ ਉਹ ਪਲੇਟਾਂ ਸੀ ਉਹਦੀ ਫੋਟੋ ਲਈ। ਜਿਹੜੀ ਉਹਦੀ ਕਿਤਾਬ ਆ ਨਾ, ਉਹ ਅਜੇ ਵੀ ਉਹਦੇ ਵਿੱਚ ਉਹ ਪਿਕਚਰਾਂ ਹੈਗੀਆਂ ਉਹ।
ਅੱਛਾ ਜੀ।
ਜਦੋਂ ਉਹ ਸ਼ੋਅ ਹੁੰਦਾ ਵੀ ਉਦੋਂ ਜਿਹੜੀ ਪੰਜਾਬੀ ਲਿਪੀ ਆ ਉਹਦਾ ਵਿਕਾਸ ਹੋ ਰਿਹਾ ਸੀਗਾ।
ਉਹ ਹੈਗਾ ਕਿ ਬੰਦ ਕਰਤਾ ਉਹਨਾਂ ਨੇ?
ਭਾਈ ਕਦੀ ਫਿਰ ਇੱਦਾਂ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ ਕਿ ਸਿੰਧੂ ਘਾਟੀ ਨਾਲ ਇਹਦੇ ਲੇਖ ਜੁੜ ਰਹੇ ਆ, ਆਪਾਂ ਲੱਭ ਕੇ ਦੇਖੀਏ ਕਦੀ?
ਕਿਸੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਇੱਕ ਤਾਂ ਉਦੋਂ ਸੋਸ਼ਲ ਮੀਡੀਆ ਇੰਨਾ ਸਟਰੋਂਗ ਨਹੀਂ ਸੀ ਹੁੰਦਾ ਤੇ ਨਾ ਹੀ ਕੋਈ ਕੋਸ਼ਿਸ਼ ਕਰਦਾ ਸੀਗਾ।
ਅੱਛਾ ਜੀ।
ਇੱਕ ਵਾਰੀ ਦੀ ਗੱਲ ਹੈ, ਦੋ ਹਜ਼ਾਰ ਸੱਤ ਜਾਂ ਅੱਠ ਦੀ ਗੱਲ ਹੈ, ਸਾਡੇ ਪਿੰਡ ਇੱਥੇ ਨੌਜਵਾਨ ਸਭਾ ਸੀਗੀ, ਉਹ ਮੁੰਡਿਆਂ ਨਾਲ ਮੇਰਾ ਸੰਪਰਕ ਹੋਇਆ ਸੀਗਾ।
ਅੱਛਾ ਜੀ।
ਉਹ ਕਹਿੰਦੇ ਸੀ ਕਹਿੰਦੇ ਸੀ ਵੀ ਆਪਾਂ ਠੂਰ ਵਾਸਤੇ ਕੁਛ ਨਾ ਕੁਛ ਕਰੀਏ, ਵੀ ਇਹਨੂੰ ਲਿਆਈਏ ਆਪਾਂ ਹਿਸਟੋਰੀਕਲ ਮੈਪ 'ਤੇ। ਉਦੋਂ ਮਗਰੋਂ ਫਿਰ ਬਸ ਗੱਲ ਖਿੰਡ ਖੁੰਡ ਗਈ ਵਿੱਚ ਹੀ, ਕੁਛ ਉਹਨਾਂ ਦਾ ਇੰਟਰਸਟ ਨਹੀਂ ਸੀ, ਕੁਛ ਆਪਦੇ ਕੁਛ ਹੱਥ ਪੱਲੇ ਹੈ ਨਹੀਂ ਸੀਗਾ। ਇਹ ਕੋਸ਼ਿਸ਼ ਤਾਂ ਹੋਈ ਸੀ ਇੱਕ ਵਾਰ ਵੀ ਇਹਦਾ ਕੁਛ ਕਰੀਏ।
ਠੀਕ ਹੈ ਜੀ।
ਸਰਕਾਰੀ ਟੀਮ ਵੀ ਆਈ ਸੀ
ਸਰਕਾਰੀ ਟੀਮ ਦਾ ਤਾਂ ਪਤਾ ਨਹੀਂ।
ਦੋ ਹਜ਼ਾਰ ਤੋਂ ਪਹਿਲਾਂ
ਅੱਛਾ, ਹਾਂ
ਉਹਨੇ ਉਹ ਲੋਕਾਂ ਦਾ ਇੰਟਰਸਟ ਨਹੀਂ ਸੀ, ਉਹ ਗੇੜਾ ਕੱਢਿਆ
ਨਹੀਂ ਸੀਗਾ ਜੀ।
ਹਾਂ
ਉਹਨਾਂ ਨੇ ਬਸ ਆਪਦਾ
ਅਸਲ ਜਿਹੜਾ ਥੇ ਦੀ ਖੁਦਾਈ ਹੋ ਜਾਂਦੀ ਨਾ,
ਖੁਦਾਈ।
ਹਾਂ।
ਫਿਰ ਸਾਰਾ ਪਤਾ ਲੱਗ ਜਾਣਾ ਸੀ।
ਕੇਰਾਂ ਨਾ ਲੋਕਾਂ ਨੇ ਇੱਥੇ ਇਹਦੀ ਮੇਰਾ ਖਿਆਲ ਨਜਾਇਜ਼ ਖੁਦਾਈ ਸ਼ੁਰੂ ਕਰ ਲਈ ਸੀਗੀ। ਅਸੀਂ ਉਦੋਂ ਨਿੱਕੇ ਨਿੱਕੇ ਹੁੰਦੇ ਸੀਗੇ, ਉਦੋਂ ਕੰਧਾਂ ਨਿਕਲਦੀਆਂ ਸੀ, ਕੰਧਾਂ ਬਹੁਤ ਚੌੜੀਆਂ ਸੀਗੀਆਂ।
ਅੱਛਾ ਜੀ। ਅੱਛਾ ਜੀ।
ਉਦੋਂ ਆਪਾਂ ਦੇਖਦੇ ਰਹੇ ਨਾ ਵਿੱਚੋਂ ਪਿੰਜਰ ਪੁੰਜਰ ਵੀ ਨਿਕਲਦੇ ਸੀਗੇ ਲੋਕਾਂ ਦੇ ਤੇ ਕੰਧਾਂ ਵੀ ਕਾਫੀ ਚੌੜੀਆਂ ਨਿਕਲਦੀਆਂ ਸੀਗੀਆਂ।
ਅੱਛਾ ਜੀ।
ਉਦੋਂ ਮੈਨੂੰ ਇੰਨਾ ਕੁ ਯਾਦ ਆ ਵੀ ਉਸ ਵੇਲੇ ਫਿਰ ਡੀ ਸੀ ਨੇ ਬੈਨ ਲਵਾਤਾ ਸੀਗਾ ਵੀ ਤੁਸੀਂ ਜ਼ਿਆਦਾ ਅਗਾਂਹ ਅੱਗੇ ਖੁਦਾਈ ਨਹੀਂ ਕਰ ਸਕਦੇ।
ਅੱਛਾ ਜੀ। ਠੀਕ ਆ।
ਤੇ ਚਾਹੀਦਾ ਤਾਂ ਐਂ ਸੀ ਵੀ ਇਹ ਪ੍ਰੋਟੈਕਟਡ ਮੋਨੂਮੈਂਟ ਹੁੰਦਾ, ਇਹਨੂੰ ਸੰਭਾਲ ਕੇ ਰੱਖਦੇ ਤੇ ਇਹਦੇ ਕੋਈ ਹੁੰਦੀ ਖੁਦਾਈ ਵਗੈਰਾ, ਪਰ ਹੋਈ ਨਹੀਂ ਮੇਰਾ ਖਿਆਲ ਆ।
ਹੂੰ। ਠੀਕ ਹੈ ਜੀ।
ਇਹ ਜਿਹੜਾ ਕਿਲ੍ਹਾ ਆਪਣੇ ਇੱਥੇ ਹੁਣ ਜਿੱਥੇ ਪਿੰਡ ਵਸਿਆ, ਇੱਥੇ ਉਹ ਪੁਰਾਣਾ ਕਿਲ੍ਹਾ?
ਨਹੀਂ, ਜਿਹੜਾ ਪੁਰਾਣਾ ਕਿਲ੍ਹਾ ਨਾ, ਜਿੱਥੇ ਆਪਣੇ ਉਹ ਟੀਵੀ ਵਾਲਾ ਸਿੱਧੂ ਹੁੰਦਾ ਸੀਗਾ,
ਜਿੱਥੇ ਆ ਸੁਨਿਆਰਾਂ ਦੇ ਘਰ ਨਹੀਂ,
ਆਹੋ ਆਹੋ
ਸਿੱਧੂ ਟੀਵੀ ਆ ਜਿਹੜਾ, ਉੱਥੇ ਗੇਟ ਹੁੰਦਾ ਸੀ ਕਿਲ੍ਹੇ ਦਾ, ਜਿਹੜਾ ਆਪਣੇ ਮੰਗਤ ਰਾਏ ਹੁੰਦਾ ਸੀ ਨਾ ਉਹ ਕਰਿਆਨੇ ਵਾਲਾ, ਉਹਨੇ ਉਹਨੇ ਦੱਸੀ ਸੀ ਗੱਲ ਇਹ।
ਆਹੋ
ਤੇ ਕਹਿੰਦਾ ਸੀ ਜਿਹੜਾ ਕਿਲ੍ਹਾ ਸੀ ਵੀ ਇੱਥੇ ਉਹਦੇ ਹਾਥੀ ਰੱਖੇ ਹੁੰਦੇ ਸੀਗੇ ਕਪੂਰਥਲੇ ਵਾਲੇ ਰਾਜੇ ਦੇ।
ਜਿਹੜੇ ਸਾਡੇ ਅੰਦਰਲੇ ਘਰ ਸੀ, ਤੁਹਾਡਾ ਵੀ ਸੀ, ਉਹ ਕਿਲੇ ਵਾਲੇ ਹੀ ਵੱਜਦੇ ਆ।
ਆਹੋ ਆਹ ਕਿਲ੍ਹੇ ਵਾਲੇ ਅੰਦਰ ਆ ਏਰੀਆ ਸਾਰਾ ਕਿਲ੍ਹੇ ਵਾਲਾ
ਠੀਕ।
ਤੇ ਇੱਕ ਨਾ ਪੰਜਾਬੀ ਯੂਨੀਵਰਸਿਟੀ ਪਿੰਡਾਂ ਦਾ ਸਰਵੇ ਕਰਵਾਉਂਦੀ ਆ, ਉਹਨਾਂ ਨੇ ਇੱਕ ਜਰਨੈਲ ਸਿੰਘ ਅਚਰਾਲ ਦਾ, ਇਹ ਉਹਨਾਂ ਨੇ ਉਹਨੂੰ ਵੀ ਕਿਹਾ ਸੀ ਵੀ ਠੂਰ ਦਾ ਇਤਿਹਾਸ ਲਿਖ।
ਅੱਛਾ ਜੀ।
ਉਦੋਂ ਉਹ ਮੇਰੇ ਕੋਲੇ ਆ ਜਾਂਦਾ ਸੀ, ਅਸੀਂ ਕਈ ਬੰਦਿਆਂ ਨੂੰ ਪੁੱਛਿਆ ਪੁੱਛਿਆ ਸੀਗਾ ਠੂਰ ਬਾਰੇ ਸਾਨੂੰ ਕਿੰਨੀ ਕੁ ਜਾਣਕਾਰੀ ਆ। ਜਾਣੀ ਉਦੋਂ ਮਾਲੂਮ ਹੁੰਦਾ ਸੀ ਵੀ ਇੱਥੇ ਕਿਸੇ ਰਾਜੇ ਦਾ ਰਾਜ ਰਿਹਾ। ਉਦੋਂ ਹੀ ਪਤਾ ਲੱਗਿਆ ਸੀ ਨਾ ਵੀ ਕਪੂਰਥਲੇ ਵਾਲੇ ਰਾਜੇ ਦੇ ਅੰਡਰ ਸੀਗਾ, ਵੀ ਉਹਦੇ ਇੱਥੇ ਘੋੜੇ ਰੱਖੇ ਹੁੰਦੇ ਸੀ, ਤਵੇਲਾ ਸੀਗਾ ਉਹਦਾ, ਐਂ ਸੀਗਾ।
ਅੱਛਾ ਜੀ। ਠੀਕ ਹੈ ਜੀ।
ਫਿਰ ਇੱਕ ਵਾਰ ਸਾਨੂੰ ਉਹਦੇ ਇੱਕ ਖਾਸ ਗੱਲ ਦੱਸੀ ਸੀ ਇੱਕ ਬੰਦੇ ਨੇ, ਉਹ ਜਿਵੇਂ ਆਪਣੇ ਟੋਏ ਪੱਟ ਕੇ ਨਹੀਂ ਲੈਟਰੀਨਾਂ ਬਣਾਉਂਦੇ ਹੁੰਦੇ, ਡੂੰਘੀ ਖੂਹੀ ਲੈ ਜਾਂਦੇ ਆ, ਉਹ ਨਾਰਾ ਸੀ, ਨਾਰ ਸਿੰਘ ਕਹਿੰਦੇ ਸੀ ਉਹਨੂੰ।
ਹਾਂਜੀ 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 ਹਾਂਜੀ।
ਜਦੋਂ ਅਸੀਂ ਉਹਦੇ ਕੋਲੇ ਗਏ, ਉਹ ਕਹਿੰਦਾ ਜੀ ਮੈਂ ਇੱਥੇ ਨਾ ਪਿੰਡ ਦੇ ਵਿੱਚ ਇੱਕ, ਉਹਨੇ ਥਾਂ ਵੀ ਦੱਸਿਆ ਸੀ ਫਲਾਨੇ ਘਰ ਦੇ ਨੇੜੇ, ਉਹ ਚੱਕੀ ਸੀ ਕਿਸੇ ਦੀ ਉਹਦੇ ਮੂਹਰੇ।
ਰੋੜਿਆਂ ਦੇ,
ਹਾਂ, ਕਹਿੰਦਾ ਸੀ ਖੱਤਰੀਆਂ ਦਾ ਹੁੰਦੀ ਸੀ ਨਾ ਜੀ ਉੱਥੇ ਦੁਕਾਨਾਂ ਖੱਤਰਿਆਂ ਦੇ, ਹਾਂ।
ਆਹ ਰੋੜਿਆਂ ਦੇ
ਉਹ ਕਹਿੰਦਾ ਮੈਂ ਖੂਹੀ ਪੱਟਦਾ ਸੀਗਾ, ਖੂਹੀ ਪੱਟਦਾ ਪੱਟਦਾ ਨਾ ਥੱਲੇ ਹੀ ਕਹਿੰਦਾ ਇੱਕਦਮ ਜਦੋਂ ਕਾਫੀ ਡੂੰਘਾ ਗਿਆ ਤੇ ਉਹ ਡਿੱਗ ਪਿਆ ਥੱਲੇ ਜਾ ਕੇ,
ਸੁਰਗ ਨਹੀਂ।
ਥੱਲੇ ਸਾਰਾ ਵਿਹਲਾ ਸੀ।
ਅੱਛਾ ਜੀ।
ਸਾਰਾ ਵਿਹਲਾ ਸੀ। ਕਹਿੰਦਾ ਮੈਂ ਟਾਰਚ ਮੰਗਾ ਕੇ ਵੇਖਿਆ ਤੇ ਟਾਰਚ ਨਾਲ ਦੂਰ ਦੂਰ ਤਾਈਂ ਖਾਲੀ ਪਿਆ ਸੀਗਾ। ਕਹਿੰਦਾ ਫਿਰ ਲੋਕ ਉੱਥੇ ਹੋਰ ਵੀ ਵੇਖਣ ਵਾਲੇ ਆ ਗਏ। ਤੇ ਫਿਰ ਅਸੀਂ ਨਾਰੇ ਨੂੰ ਕਿਹਾ ਵੀ ਨਾਰੇ ਇਹ ਗੱਲ ਬੜੀ ਨਾ ਜਿਹੜੀ ਦੱਸ ਰਿਹਾ ਬੜੀ ਖਾਸ ਹੈ ਇਹ, ਵੀ ਕਿਤੇ ਐਵੇਂ ਨਾ ਝੂਠ ਹੋਵੇ ਇਸ ਗੱਲ 'ਚ। ਉਹ ਕਹਿੰਦਾ ਮੈਂ ਝੂਠ ਬੋਲ ਕੇ ਕੁਛ ਲੈਣਾ।
ਅੱਛਾ ਜੀ।
ਆਹ ਤੂੰ ਤਾਂ ਹੀ ਆ, ਕਹਿੰਦਾ ਖਾਲੀ ਜਿਵੇਂ ਸੁਰਗ ਹੁੰਦੀ ਆ, ਪੁਰਾਣੀ ਸੁਰਗ ਹੁੰਦੀ ਆ, ਹੀਰੇ ਨੂੰ ਜਾਂਦੀ ਰਾਣੀਆਂ ਦੀ ਜਿਵੇਂ ਸੁਰਗ ਹੁੰਦੀ ਹੈ ਜਾਂ ਉਸ ਤਰ੍ਹਾਂ।
ਵੈਸੇ ਉਹ ਮਰ ਗਿਆ ਉਹ। ਹਾਂ, ਇਸ ਤਰ੍ਹਾਂ ਲੱਗਦਾ ਸੀਗਾ। ਕਿਉਂਕਿ ਜੇ ਆਪਾਂ ਦੇਖੀਏ ਨਾ ਵਿੱਚੇ ਵਿੱਚ ਜਿਹੜਾ ਕਿਲ੍ਹਾ ਸੀਗਾ, ਜੇ ਕਿਲ੍ਹੇ ਦੀ ਲੋਕੇਸ਼ਨ ਲੱਗਦੀ, ਉੱਥੋਂ ਉਹ ਸੁਰੰਗ ਦਾ ਆਪਣੇ ਜਿਹੜਾ ਥਾਂ ਸੀ ਨਾ ਜਿੱਥੇ ਖੂਹੀ ਪੱਟੀ ਸੀ, ਕੋਈ ਜ਼ਿਆਦਾ ਦੂਰ ਨਹੀਂ ਸੀਗਾ।
ਹੂੰ। ਜੀ।
ਤਾਂ ਇਹ ਲੱਗਦਾ ਵੀ ਪੋਸੀਬਿਲਿਟੀ ਹੈ ਵੀ ਉਹਦੇ ਵਿੱਚ ਦੀ ਕੋਈ ਸੁਰੰਗ ਹੋਊਗੀ ਉੱਥੋਂ।
ਹੋਊਗੀ ਹੈ ਨਾ।
ਉਹ ਮਗਰੋਂ ਫਿਰ ਉਹ ਜਿਹੜੇ ਘਰ ਵਾਲੇ ਉਹ ਵੀ ਕਹਿਣ ਲੱਗੇ, ਕਹਿੰਦੇ ਛੱਡੋ ਪਰੇ, ਕਹਿੰਦਾ ਆਪਾਂ ਇਹ ਗੱਲ ਨੂੰ ਕੀ ਕਰਨਾ।
ਉਹਨਾਂ ਦਾ ਸਾਡਾ ਘਰ ਢਹਿਣਾ ਸੀਗਾ, ਉਹ ਘਰ ਢਹਿਣ ਤੋਂ ਡਰਦੇ ਸੀ।
ਹਾਂ, ਜਾਣੀ ਐਂ ਹੈ ਤਾਂ ਕਾਫੀ ਕੁਛ ਠੂਰ ਦੇ ਵਿੱਚ।
ਠੀਕ ਹੈ ਜੀ।
ਹੁਣ ਤਾਂ ਪੁਰਾਣਾ ਰਾਫ ਰੋਜ਼ ਹੀ ਖੜਾ ਬਸ, ਹੋਰ ਤਾਂ ਕੋਈ ਨਹੀਂ ਹੈ।
ਹਾਂ,
ਕੱਲਾ ਰਾਫ ਰੋਜ਼ ਖੜਾ ਹੋਈ ਆ ਕੱਲਾ, ਹੋਰ ਨਹੀਂ ਕੋਈ
ਉਹ ਜਿਹੜਾ ਖੂਹ ਪਲੇਟਾਂ ਵਾਲਾ ਉਹ ਬੰਦ ਕਰਤਾ ਕਹਿੰਦੇ।
ਪਲੇਟ
ਪੁਰਾਣੇ
ਠੀਕ ਹੈ ਜੀ।
ਵਾਲਾ ਖੂਹ ਤਾਂ ਉਹ ਕਿਸੇ ਥਾਂ ਦੇ ਵਿੱਚ ਆ ਗਿਆ।
ਕੰਧ ਵਾਲਾ ਤੇ ਕਿਲ੍ਹਾ ਵੀ।
ਅੱਛਾ ਜੀ।
ਫਿਰ ਉਹ ਜਿਹੜਾ ਰਾਫ ਰੋਜ਼, ਉਹਦੀ ਵੀ ਇੱਕ ਹਿਸਟਰੀ ਹੈਗੀ ਆ। ਕੋਈ ਰਾਫ ਰੋਜ਼ ਨਾ ਇੱਥੇ ਕੋਈ ਜੰਗ ਵੀ ਹੋਈ ਸੀ, ਕੋਈ ਸਿੱਖਾਂ ਦੀ ਮਿਸਲ ਸੀਗੀ, ਉਹਦੇ ਤੇ ਕੁਛ ਖਾੜੇ ਵੱਲੋਂ ਕਿਸੇ ਲੋਕਾਂ ਨੇ ਨਾ ਕੋਈ ਅਟੈਕ ਟੂਕ ਕੀਤਾ ਸੀਗਾ।
ਅੱਛਾ ਜੀ।
ਉਹ ਮੈਨੂੰ ਹੁਣ ਜਦੋਂ ਆਪਣੀ ਪਹਿਲਾਂ ਗੱਲ ਹੋਈ ਹੁੰਦੀ ਨਾ, ਮੈਂ ਜਰਨੈਲ ਨੂੰ ਸਾਰਾ ਫੋਨ ਤੇ ਪੁੱਛ ਲੈਂਦਾ ਕਿਵੇਂ ਆ, ਉਹਨੇ ਆਪਦੀ ਕਿਤਾਬ ਦੇ ਵਿੱਚ ਜ਼ਿਕਰ ਵੀ ਕੀਤਾ ਉਹਦਾ।
ਠੀਕ ਹੈ ਜੀ।
ਤੇ ਮਤਲਬ ਕਾਫੀ ਸੀਗਾ ਇਹ ਇੰਪੋਰਟੈਂਟ ਥਾਂ ਸੀਗਾ ਇਹ।
ਠੀਕ ਹੈ ਜੀ। ਬਹੁਤ ਵਧੀਆ ਜਾਣਕਾਰੀ ਜੀ, ਇਹ ਤਾਂ ਲੋਕਾਂ ਤੱਕ ਜਾਊਗੀ ਜੀ, ਕੋਸ਼ਿਸ਼ ਕਰਾਂਗੇ।
ਜਿਹੜੀ ਉਹ ਜੈਨੀ ਜੈਨੀਆਂ ਵਾਲੀ ਆ ਨਾ, ਉਹ ਮੈਨੂੰ ਕਿਸੇ ਨੇ ਭੇਜਿਆ ਸੀਗਾ ਆਪਦੇ, ਉਹ ਪ੍ਰਿੰਟਡ ਡਾਕੂਮੈਂਟ ਸੀਗੇ, ਉਹ ਮੈਂ ਕੱਢ ਕੇ ਨਹੀਂ ਵੇਖੇ, ਮੈਂ ਉਹਦਾ ਪ੍ਰਿੰਟ ਕੱਢ ਕੇ ਵੇਖੂੰ ਵੀ ਉਹ ਕਿਹੜੇ ਸੰਨ ਦੀ ਗੱਲ ਆ, ਫਿਰ ਪਤਾ ਲੱਗ ਜੂ।
ਠੀਕ ਹੈ ਜੀ।
ਇਹਦਾ ਮਤਲਬ ਠੂਰ ਉਦੋਂ ਵੀ ਪੁਰਾਣਾ।
ਠੀਕ ਹੈ ਜੀ।
ਉਹ ਜਿੱਥੇ ਉਹ ਚਮਾਸਾ ਕੱਟ ਕੇ ਗਿਆ ਸੀ ਨਾ ਜੈਨੀਆਂ ਦਾ ਜਿਹੜਾ ਕੋਈ ਸੀਗਾ, ਉਹ ਅਜੇ ਵੀ ਉਹ ਥਾਂ ਹੈਗਾ, ਜੈਨੀਆਂ ਦੀ ਸਮਾਧ ਹੈਗੀ ਆ ਉੱਥੇ, ਉਹ ਅਜੇ ਵੀ ਆਉਂਦੇ ਆ ਲੋਕ ਤੇ ਆਪਦਾ ਦਿਨ ਤਿਉਹਾਰ ਮਨਾ ਕੇ ਜਾਂਦੇ ਆ ਉਹ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਸਿੱਕਾ ਆ, ਇਹ ਤੇ ਹਨੂਮਾਨ ਜੀ ਦੀ ਫੋਟੋ ਵਗੀ ਹੋਈ ਆ ਤੇ ਪਿੱਛੇ ਜਿਹੜੇ ਜਾਣਦੇ ਹੋਣਗੇ ਪੰਡਿਤ ਵਿੱਦਿਆ, ਇਹ ਇਹ ਗ੍ਰਹਿਾਂ ਦਾ ਬਣਦਾ ਜੀ ਚਾਰਟ ਜਿਹੜਾ ਇੱਕ, ਇਹ ਉਹ ਚੀਜ਼ ਵਾ।
ਅੱਛਾ ਅੱਛਾ,
ਆਪਾਂ ਕਹਿ ਸਕਦੇ ਹਾਂ ਕਿ ਹੋ ਸਕਦਾ ਰਾਜਾ ਜਨਕ ਦਾ ਕੋਈ ਇਹਨਾਂ ਸਬੂਤ ਮਿਲ ਸੰਬੰਧ ਹੋਵੇ, ਹਨਾ।
ਇਹਨਾਂ ਦਾ ਇਹਨਾਂ ਸੰਬੰਧ ਹੋਵੇ, ਹਾਂ, ਹੋ ਸਕਦਾ ਸਿੱਕਾ ਉਸ ਉਸ
ਇਹ ਸਿੱਕੇ ਉਸ ਸਮੇਂ ਦੇ ਸਿੱਕੇ ਆ, ਇਹ ਇਕੱਲੇ ਇਕੱਲੇ ਸਿੱਕੇ ਦੇ ਨਾ ਅਲੱਗ-ਅਲੱਗ ਮੋਹਰਾਂ, ਅਲੱਗ-ਅਲੱਗ ਚੀਜ਼ਾਂ ਆ। ਦੇਖੋ ਇੱਥੇ ਵੀ ਹਨੂਮਾਨ ਜੀ ਦੀ ਫੋਟੋ ਆ।
ਹਾਂ,
ਠੀਕ ਹੈ ਜੀ।
ਜਿਵੇਂ ਆਮ ਸਿੱਕੇ ਮਿਲਦੇ ਤਾਂ ਮੁਗਲ ਕਾਲ ਦੇ ਮਿਲਦੇ ਆ, ਇਹ ਉਦੋਂ ਵੀ ਪਹਿਲਾਂ ਦੇ ਆ, ਪਹਿਲਾਂ ਦੇ।
ਹਾਂ, ਮੁਗਲ ਕਾਲ ਦੇ, ਉਹ ਤੋਂ ਪਹਿਲਾਂ ਦੇ ਆ ਭਾਜੀ।
ਇਹ ਫਿਰ ਉੱਥੇ
ਚਲੋ ਦੋਸਤੋ, ਜੋ ਚੀਜ਼ ਤੁਹਾਨੂੰ ਦਿਖਾਉਣੇ ਜਾ ਰਹੇ ਹਾਂ ਨਾ ਆਪਾਂ, ਅਸੀਂ ਤਾਂ ਬਹੁਤ ਖੁਸ਼ਕਿਸਮਤ ਵਾ ਚੀਜ਼ਾਂ ਨੂੰ ਅਸੀਂ ਹੱਥ ਲਾ ਕੇ ਦੇਖ ਰਹੇ ਹਾਂ। ਇਹ ਅੰਕਲ ਜੀ ਹੁਣੀ ਇਹਦੀ ਕੀਮਤ ਦੇ ਕੇ ਚੀਜ਼ਾਂ ਲੋਕਾਂ ਤੋਂ ਲਈਆਂ ਹੋਈਆਂ ਤੇ ਅੱਜ ਸਾਂਭ ਕੇ ਰੱਖੀਆਂ ਹੋਈਆਂ ਆ। ਇਹ ਅਜਾਇਬ ਘਰਾਂ ਦੇ ਵਿੱਚ ਤੁਸੀਂ ਇਹ ਸਿੱਕੇ, ਆ ਤਾਂਬੇ ਦਾ ਸਿੱਕਾ ਹੱਥ 'ਚ ਪਤਾ ਲੱਗਦਾ ਕਿ ਉਸ ਸਮੇਂ ਦਾ ਜਿਹੜਾ ਧਰਤੀ 'ਚੋਂ ਨਿਕਲਿਆ ਸਿੱਕਾ ਹੈ ਨਾ, ਇਹ ਕਿੰਨਾ ਭਾਰੀ ਆ। ਤੇ ਆਹ ਚੀਜ਼ਾਂ ਜਿਹੜੇ ਤੁਹਾਨੂੰ ਤੇ ਕੁੱਜਾ ਲੱਗਦਾ ਹੋਣਾ, ਪਰ ਅਸਲੀ ਵਿਰਾਸਤ ਸਾਡੇ ਪੰਜਾਬ ਦੀ, ਜਿਹੜੇ ਲੋਕੀ ਅਜ- ਅਜਾਇਬ ਘਰ 'ਚ ਦੇਖਦੇ ਸਿੰਧੂ ਘਾਟੀ ਦੀਆਂ, ਉਹ ਅਸੀਂ ਅੱਜ ਹੱਥ 'ਚ ਫੜ ਕੇ ਦੇਖ ਰਹੇ ਹਾਂ ਕਿ ਅੰਕਲ ਜੀ ਹੁਣੀ ਕਿੰਨੀ ਵਿਰਾਸਤ ਸਾਂਭ ਕੇ ਰੱਖੀ ਆ, ਤਰ੍ਹਾਂ ਤਰ੍ਹਾਂ ਦੇ ਸਿੱਕੇ ਆ, ਗੀਟੀਆਂ ਉਸ ਸਮੇਂ ਦੀਆਂ, ਤੇ ਬਹੁਤ ਹੀ ਮਨ ਨੂੰ ਸਕੂਨ ਮਿਲਿਆ। ਇਹ ਅੰਕਲ ਜੀ ਨੇ ਆਪਣੇ ਸਾਨੂੰ ਘਰੇ ਲੈ ਕੇ ਆਏ ਸੀਗੇ ਤੇ ਭਗਵਾਨ ਸਾਹਿਬ ਹੈਗੇ ਪ੍ਰਿੰਸੀਪਲ ਰਿਟਾਇਰ ਆ ਜੀ।
ਹਾਂ, ਭਗਵਾਨ ਸਿੰਘ
ਆ ਦੇਖੋ,
ਇਹਨੂੰ ਸ਼ੌਂਕ ਵਾ ਸ਼ੁਰੂ ਤੋਂ ਲੈ ਕੇ। ਅੰਕਲ ਜੀ, ਕਿੰਨੇ ਕੁ ਸਾਲ ਤੁਹਾਡੇ ਤੋਂ ਹੋ ਗਏ ਜੀ ਇਹ?
ਮੇਰਾ ਖਿਆਲ ਹੋ ਗਏ ਹੋਣਗੇ ਘੱਟੋ ਘੱਟ ਪੰਦਰਾਂ ਵੀਹ ਸਾਲ ਸਾਰਾ ਸਾਰਾ ਕੁਛ ਸੰਭਾਲੇ ਨੂੰ।
ਅੱਛਾ ਜੀ। ਉਸ ਸਮੇਂ ਸੀਗਾ ਕਿ ਮੈਂ ਸਿੱਕੇ ਇਕੱਠੇ ਕਰਨੇ ਆ?
ਹਾਂ, ਮੇਰੇ ਮਨ ਦੇ ਵਿੱਚ ਪਹਿਲਾਂ ਤੋਂ ਹੀ ਹੈ, ਮੇਰੇ ਮਨ ਦੇ ਵਿੱਚ ਅਜੇ ਵੀ ਹੈ ਵੀ ਠੂਰ ਦਾ ਨਾ ਮਤਲਬ ਇਹ ਬਕਾਇਦਾ ਇਤਿਹਾਸ ਬਣਾਇਆ ਜਾਵੇ ਤੇ ਜਿਹੜਾ ਇਹ ਰਿਕਾਰਡ ਦੇ ਵਿੱਚ ਆਵੇ, ਉਹ ਮੁੱਢ ਤੋਂ ਲੈ ਕੇ ਵੀ ਕਦੋਂ ਕਦੋਂ ਕੀ ਕੀ ਸੀ।
ਅੱਛਾ ਜੀ।
ਤੇ ਜਿਹੜਾ ਉਹ ਰਿਕਾਰਡ ਆ ਨਾ ਸਾਰਾ, ਮੈਂ ਚਾਹੁੰਦਾ ਵੀ ਹੋਵੇ ਵੀ ਅਥੈਂਟਿਕ, ਵੀ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਨਾ ਹੋਣ, ਵੀ ਉਹਦੇ ਕੋਈ ਪ੍ਰੂਫ ਹੋਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਉਹ ਜੈਨੀਆਂ ਵਾਲਾ ਨਾ, ਉਹ ਮੈਨੂੰ ਪ੍ਰਿੰਟ ਕੱਢਣ ਦੀ ਲੋੜ ਹੈ, ਉਹ ਮੇਰੇ ਕੋਲ ਉਹ ਸਾਰਾ ਕੁਝ ਪਿਆ ਉੱਥੇ।
ਠੀਕ ਹੈ ਜੀ। ਠੀਕ ਹੈ ਜੀ। ਅੰਕਲ ਜੀ, ਇਹਨਾਂ ਦੀ ਕੀਮਤ ਆ ਨਾ ਜੀ ਕੋਈ ਦੇ ਨਹੀਂ ਸਕਦਾ ਜੀ। ਇਹ ਜਿਹੜੇ ਸਾਂਭੀ ਬੈਠੇ ਆ ਨਾ ਜੀ।
ਹਾਂ, ਨਹੀਂ, ਜਿਵੇਂ ਹੁਣ ਰਿਕਾਰਡ 'ਚ ਆ ਗਿਆ ਤੁਹਾਡੇ ਕੋਲੇ, ਬਾਕੀ ਜਿਵੇਂ ਉਹ ਬੰਦਾ ਜਿਹੜਾ ਪੀ ਐਚ ਡੀ ਕਰਦਾ ਉਹ ਰਿਕਾਰਡ ਲੈ ਕੇ ਗਿਆ, ਉਹਨੇ ਵੀ ਅਕਸਰ ਦੀਆਂ ਕਿਤਾਬਾਂ ਦੇ ਵਿੱਚ ਜ਼ਿਕਰ ਕਰੂਗਾ ਹੀ।
ਹਾਂਜੀ। ਜੀ। ਜੀ।
ਫਿਰ ਉਹ ਜਰਨੈਲ ਸਿੰਘ ਨੇ ਵੀ ਜ਼ਿਕਰ ਕੀਤਾ।
ਜੀ।
ਮੇਰਾ ਖਿਆਲ ਜਿਹੜੇ ਇਹੋ ਜਿਹੇ ਆ ਨਾ, ਇਹ ਜ਼ਰੂਰ ਸਿੰਧ ਘਾਟੀ ਦੀ ਸਭਿਅਤਾ ਨਾਲ ਆਹ ਚੀਜ਼ਾਂ ਰਿਲੇਟਡ।
ਇਹ ਜੁੜਿਆ ਕਿਉਂਕਿ ਅਸੀਂ ਦੇਖੇ ਹੋਏ ਜੀ ਅਜਾਇਬ ਘਰਾਂ 'ਚ ਨਾ, ਇਹ ਉੱਥੇ ਪਏ ਹੋਏ ਸੀ।
ਹਾਂ ਹਾਂ ਹਾਂ
ਚਾਹੇ ਅਸੀਂ ਚਲ ਗਏ ਸੀ ਜੈਪੁਰ ਦੇ ਵਿੱਚ, ਰਾਜਸਥਾਨ ਦੇ ਵਿੱਚ, ਉੱਥੇ ਵੀ ਕਾਲੀ ਬੰਗ ਕਹਿੰਦੇ।
ਹੂੰ, ਅੱਛਾ।
ਤੇ ਤੂੰ ਤੇ
ਆਹ ਦੇਖੋ ਜੀ ਰਾਜੇ ਦੀ ਫੋਟੋ ਨਾ, ਇਹਦੇ ਉੱਪਰ ਹੀ ਵਗੀ ਹੋਆ।
ਮੈਨੂੰ ਪਤਾ ਸੀ ਇਹਨਾਂ ਕੋਲ ਸਾਂਭਿਆ ਹੋਇਆ ਕਾਫੀ ਇਤਿਹਾਸ।
ਆਹ ਦੇਖੋ।